ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਗੱਲ ਕਰਾਂਗੇ ਆਪਾਂ karanaujla ਦੇ ਬਾਰੇ। karanaujla ਨੇ ਕਿਉਂ ਕੈਨੇਡਾ ਨੂੰ ਬਾਏ ਬਾਏ ਕਰ ਦਿੱਤਾ ਅਤੇ ਕਿਉਂ ਜਾ ਕੇ ਹੁਣ ਉਹ ਦੁਬਈ ਦੇ ਵਿੱਚ ਸ਼ਿਫਟ ਹੋ ਗਏ ਨੇ। ਜਿਸ ਤਰ੍ਹਾਂ ਉਹਨਾਂ ਦਾ ਗੀਤ ਵੀ ਆਇਆ ਸੀ ਕਿ ਪਿੰਡ ਜੱਟ ਜੱਟ ਕਹਿੰਦੇ ਦੁਬਈ ਜਾਵਾਂ ਸੇਖ ਦੇ ਵਾਂਗ, ਹੁਣ ਬਿਲਕੁਲ ਉਹਨਾਂ ਰਿਐਲਿਟੀ ਦੇ ਵਿੱਚ ਵੀ ਇੱਦਾਂ ਦਾ ਹੀ ਹੋਇਆ ਹੈ। ਕਿਉਂਕਿ ਉਹਨਾਂ ਨੂੰ ਕੈਨੇਡਾ ਕਿਉਂ ਛੱਡਣੀ ਪਈ? ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉੱਥੇ ਗੈਂਗਸਟਰ ਜ਼ਿਆਦਾ ਵੱਧ ਗਏ ਨੇ ਅਤੇ ਅਪਰਾਧ ਜ਼ਿਆਦਾ ਵੱਧ ਗਿਆ, ਇਸ ਲਈ ਉਹਨਾਂ ਨੇ ਕੈਨੇਡਾ ਨੂੰ ਬਾਏ ਬਾਏ ਕਹਿ ਦਿੱਤਾ ਹੈ। ਅਤੇ ਵਿੱਚ ਹੀ ਕਿਹਾ ਜਾ ਰਿਹਾ ਕਿ ਉਹ ਕੈਨੇਡਾ ਵਾਪਸ ਮੁੜਿਆ ਹੈ, ਪਰ ਅਜਿਹਾ ਨਹੀਂ ਹੈ। ਅਤੇ ਜੇਕਰ ਗੱਲ ਕਰੀਏ, ਉਹਨਾਂ ਨੇ ਕਿਹਾ ਕਿ ਗਿੱਪੀ ਗਰੇਵਾਲ 'ਤੇ ਹਮਲਾ ਹੋਣ ਤੋਂ ਬਾਅਦ ਹੀ ਉਹਨਾਂ ਨੇ ਇਹ ਡਿਸੀਜਨ ਲਿਆ ਸੀ। ਹਾਲਾਂਕਿ ਉਹ ਜੋ ਦੁਬਈ ਦੇ ਵਿੱਚ ਇਸ ਤੋਂ ਪਹਿਲਾਂ ਹੀ ਚਲੇ ਗਏ ਸਨ। ਅਤੇ ਪਰ ਇਸ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ karanaujla ਦੇ ਫੈਨਸ ਜ਼ਰੂਰ ਦਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। Thank you.